ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਣੇ ਆ ਜੀ ਆਲੂ ਦੇ ਕੋਫਤੇ। ਤੇ ਕਿਉਂਕਿ ਕੱਦੂ ਆ ਜਿਹੜਾ ਹੁਣ ਪੂਰੀ ਤਰ੍ਹਾਂ ਰਾਜ ਕਰ ਰਿਹਾ ਤੇ ਬਹੁਤ ਮਹਿੰਗਾ ਹੋਇਆ ਪਿਆ, 120 ਰੁਪਏ ਕਿੱਲੋ, ਤੇ ਕੱਦੂ ਦੇ ਕੋਫਤੇ ਆ ਜਿਹੜੇ ਹੁਣ ਆਪਾਂ ਨਹੀਂ ਬਣਾ ਸਕਦੇ ਹਨ। ਤੇ ਕਿੱਲੋ 'ਚ ਤੁਹਾਨੂੰ ਪਤਾ ਜੇ ਵੱਡਾ ਕੱਦੂ ਹੋਵੇ ਤਾਂ ਇੱਕ ਹੀ ਚੜ੍ਹਦਾ ਤੇ ਨਹੀਂ ਛੋਟੇ ਛੋਟੇ ਦੋ ਚੜ੍ਹਦੇ ਆ। ਤੇ ਅੱਜ ਮੈਂ ਕਿਹਾ ਚਲੋ ਆਪਾਂ ਆਲੂ ਦੇ ਕੋਫਤੇ ਬਣਾਉਂਦੇ ਆ ਤੇ ਉਸੇ ਤਰੀਕੇ ਨਾਲ ਹੀ ਬਣਾਵਾਂਗੇ ਜਿੱਦਾਂ ਕੱਦੂ ਦੇ ਕੋਫਤੇ ਬਣਦੇ ਆ। ਇਹ ਹੈ ਤਾਂ 10-15 ਦਿਨ ਹੀ ਹੈ ਤੇ ਫਿਰ ਮੀਂਹ ਆ ਜਿਹੜੇ ਪੈਣੋਂ ਹਟ ਜਾਣਗੇ ਤੇ ਸਬਜ਼ੀਆਂ ਜਿਹੜੀਆਂ ਫੇਰ ਆਮ ਹੋ ਜਾਣਗੀਆਂ। ਤੇ ਕੱਦੂ ਤਾਂ ਖਾਸ ਕਰ ਹੀ ਆਮ ਹੋ ਜਾਂਦੇ ਆ, ਇਹਦਾ ਤਾਂ ਵਿਚਾਰੇ ਦਾ ਥੋੜ੍ਹੇ ਦਿਨ ਹੀ ਰਾਜ ਹੁੰਦਾ ਚੰਨੀ ਵਾਂਗੂ, ਤੇ ਫਿਰ ਇਹ ਉੱਥੇ ਹੀ ਚਲਾ ਜਾਂਦਾ ਵਿਚਾਰਾ 10-20 ਰੁਪਏ ਕਿੱਲੋ 'ਤੇ। ਤੇ ਚਲੋ ਫਿਰ ਆਪਾਂ ਹੁਣ ਟਾਈਮ ਤਾਂ ਲੰਘਾਉਣਾ ਹੀ ਆ ਹੈ ਨਾ ਕਿਵੇਂ ਨਾ ਕਿਵੇਂ, ਤੇ ਕਿਉਂਕਿ ਫਿਰ ਟਿਫਨ ਦਾ ਕੰਮ ਹੁੰਦਾ, ਸਬਜ਼ੀ ਵੀ ਵਧੀਆ ਬਣਾਉਣੀ ਪੈਂਦੀ ਹੈ। ਤੇ ਘਰੇ ਤਾਂ ਚਲੋ ਆਪਾਂ ਟਾਈਮ ਪਾਸ ਵਾਲੀ ਵੀ ਬਣਾ ਲਈਦੀ ਹੈ, ਕੋਈ ਚੱਕਰ ਨਹੀਂ ਹੁੰਦਾ। ਤੇ ਕਿਉਂਕਿ ਕਈ ਵਾਰ ਗੰਢੇ ਪਕੌੜੇ ਬਣਾ ਲਓ, ਦੁੱਧ ਜਿਹਾ ਪਾ ਕੇ ਵਧੀਆ ਬਣਦੇ ਆ ਨਾ, ਲਸਣ ਦਾ ਤੜਕਾ ਲਾ ਕੇ ਆਲੂ ਪਕੌੜੇ ਬਣਾ ਲਓ, ਉਹ ਵੀ ਵਧੀਆ। ਰੋਜ਼ ਰੋਜ਼ ਫਿਰ ਹੁਣ ਟਿਫਨ 'ਚ ਨਹੀਂ ਆਪਾਂ ਪਾ ਸਕਦੇ ਕਿਸੇ ਨੂੰ, ਕਿਉਂਕਿ ਅਗਲੇ ਨੇ ਵੀ ਪੈਸੇ ਦੇ ਕੇ ਚੀਜ਼ ਲਿਜਾਣੀ ਹੁੰਦੀ ਹੈ ਨਾ, ਤੇ ਅਗਲੇ ਨੂੰ ਬਦਲਵੀਂ ਚੀਜ਼ ਆ ਜਿਹੜੀ ਚਾਹੀਦੀ ਹੁੰਦੀ ਹੈ। ਤੇ ਫਿਰ ਆਪਾਂ ਇਸ ਤਰ੍ਹਾਂ ਕੋਸ਼ਿਸ਼ ਕਰਕੇ ਬਦਲ ਕੇ ਚੀਜ਼ ਆ ਜਿਹੜੀ ਬਣਾ ਕੇ ਦੇਈਦੀ ਹੈ ਸਬਜ਼ੀ ਕੋਈ ਵੀ। ਤੇ ਨਾਲ ਦਾਲਾਂ ਵੀ ਬਣਾ ਲਈਦੀਆਂ, ਚਲੋ ਕਦੇ ਸਾਬਤ ਮੂੰਗੀ ਬਣਾ ਲਈ, ਕਦੇ ਮਾਂਹ ਬਣਾ ਲਏ, ਕਦੇ ਦਲੇ ਛੋਲੇ ਬਣਾ ਲਏ। ਲਓ ਜੀ ਕੱਦੂ, ਉਹ ਸੌਰੀ ਆਲੂ ਆ ਜਿਹੜਾ ਆਪਾਂ ਨਾਲ ਦੀ ਨਾਲ ਕੱਦੂਕਸ ਕਰਕੇ ਤੇ ਪਾਣੀ ਦੇ ਵਿੱਚ ਪਾਈ ਗਏ ਸੀਗੇ। ਤੇ ਹੁਣ ਇਹਨੂੰ ਆਪਾਂ ਛਾਣ ਕੇ ਇੱਕ ਵਾਰ ਤੇ ਚੰਗੀ ਤਰ੍ਹਾਂ ਧੋ ਲਿਆ ਹੋਰ ਸਾਫ਼ ਪਾਣੀ ਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਅੱਗੇ ਵਾਲੇ ਮਿਰਚ ਮਸਾਲੇ ਜਿਹੜੇ ਪਾਉਣੇ ਆ ਸਾਰੇ। ਤੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਨਾ ਭੁੱਲਿਓ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਕੋਲ ਆ ਸਕੇ। ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਵੀਡੀਓ ਦੇਖ ਕੇ ਉੱਦਾਂ ਹੀ ਤੁਸੀਂ ਛੱਡ ਕੇ ਚਲੇ ਜਾਂਦੇ ਹੋ, ਨਾ ਲਾਈਕ ਕਰਦੇ ਹੋ ਨਾ ਕਮੈਂਟ ਕਰਦੇ ਹੋ। ਤੇ ਇੰਨਾ ਕੁ ਕੰਮ ਹੈ ਜਿਹੜਾ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਲਓ ਜੀ ਆਲੂਆਂ ਦੇ ਵਿੱਚ ਆਪਾਂ ਹੁਣ ਪਾ ਦਿੱਤੀ ਹੈ ਕੁੱਟੀ ਹੋਈ ਕਾਲੀ ਮਿਰਚ, ਤੇ ਇੱਕ ਆਪਾਂ ਪਾਈ ਹੈ ਸੁੱਕੀ ਮਿਰਚ ਲਾਲ ਕੁੱਟ ਕੇ, ਤੇ ਸਾਬਤ ਧਨੀਆ ਪਾਇਆ ਆਪਾਂ। ਜਿਹੜਾ ਸਮਾਨ ਕੋਫਤਿਆਂ 'ਚ ਪੈਂਦਾ ਉਹੀ ਸਮਾਨ ਸਾਰਾ ਸੇਮ ਪਾਉਣਾ ਹੈਗਾ, ਜਿਵੇਂ ਆਪਾਂ ਕੱਦੂ ਦੇ ਕੋਫਤੇ ਬਣਾਉਂਦੇ ਆ ਉਸ ਤਰ੍ਹਾਂ ਹੀ ਬਿਲਕੁਲ, ਬਸ ਕੱਦੂ ਦੀ ਥਾਂ 'ਤੇ ਆਪਾਂ ਆਲੂ ਲਏ ਆ। ਤੇ ਕੋਫਤੇ ਤੁਸੀਂ ਗੰਢਿਆਂ ਦੇ ਵੀ ਬਣਾ ਸਕਦੇ ਹੋ, ਤੋਰੀਆਂ ਦੇ ਵੀ ਬਣਾ ਸਕਦੇ ਹੋ, ਕੱਦੂ ਦੇ ਵੀ ਬਣਾ ਸਕਦੇ ਹੋ, ਬਤਾਊਂ ਦੇ ਵੀ ਬਣਾ ਸਕਦੇ ਹੋ, ਕਿਸੇ ਵੀ ਸਬਜ਼ੀ ਦੇ ਕੋਫਤੇ ਆ ਜਿਹੜੇ ਬਣਾ ਸਕਦੇ ਹੋ। ਜੇ ਕੋਈ ਸਬਜ਼ੀ ਖਾਣੀ ਨਹੀਂ ਪਸੰਦ ਕਰਦਾ ਤਾਂ ਇਸ ਤਰ੍ਹਾਂ ਤੁਸੀਂ ਕੋਫਤੇ ਬਣਾ ਕੇ ਸਬਜ਼ੀ ਬਣਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ, ਪੂਰੀ ਸ਼ਾਹੀ ਸਬਜ਼ੀ ਬਣ ਜਾਂਦੀ ਹੈ।
ਤੇ ਹੁਣ ਇਹਦੇ ਵਿੱਚ ਆਪਾਂ ਪਾ ਲਿਆ ਵੇਸਣ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲੈਣਾ। ਤੇ ਮੇਰੇ ਕੋਲ ਟਾਈਮ ਨਹੀਂ ਸੀ ਜ਼ਿਆਦਾ ਤੇ ਮੈਂ ਚਲੋ ਉੱਦਾਂ ਹੀ ਵੇਸਣ ਪਾ ਲਿਆ, ਹੁਣ ਥੋੜ੍ਹਾ ਜਿਹਾ ਵੱਧ ਪੈ ਜਾਊਗਾ। ਤੇ ਤੁਹਾਡੇ ਕੋਲ ਟਾਈਮ ਹੋਇਆ, ਤੁਸੀਂ ਪਹਿਲਾਂ ਇਹਨੂੰ ਕੱਪੜੇ 'ਚ ਪਾ ਕੇ ਨਾ ਆਲੂ 'ਤੇ ਸਮਾਰ ਕੇ ਨਿਚੋੜ ਲਿਓ ਚੰਗੀ ਤਰ੍ਹਾਂ, ਤੇ ਫਿਰ ਇਹ ਇੰਨਾ ਪਾਣੀ ਨਹੀਂ ਛੱਡਦੇਗੇ। ਫਿਰ ਤੁਸੀਂ ਕੋਫਤੇ ਵੀ ਗੋਲ ਗੋਲ ਬਣਾ ਸਕਦੇ ਹੋ, ਜਿੱਦਾਂ ਆਪਾਂ ਕੱਦੂ ਦੇ ਬਣਾਉਂਦੇ ਆ। ਤੇ ਜੇ ਪਾਣੀ ਵਿੱਚੋਂ ਨਿਚੋੜਿਆ ਹੋਊ, ਤੇ ਇਹਨਾਂ 'ਚੋਂ ਪਾਣੀ ਮੈਂ ਹੱਥਾਂ ਨਾਲ ਵੀ ਨਹੀਂ ਨਿਚੋੜਿਆ ਹੈਗਾ, ਤੇ ਉੱਦਾਂ ਹੀ ਛਾਲਣੀ ਦੇ ਵਿੱਚ ਰੱਖਤੇ ਸੀ 5 ਕੁ ਮਿੰਟ ਤੇ ਪਾਣੀ ਆ ਜਿਹੜਾ ਨਿਚੜ ਗਿਆ। ਤਾਂ ਕਰਕੇ ਹੁਣ ਇਹਨਾਂ 'ਚ ਵੇਸਣ ਆ ਜਿਹੜਾ ਥੋੜ੍ਹਾ ਜ਼ਿਆਦਾ ਪੈ ਜਾਣਾ ਤੇ ਫਿਰ ਇਹ ਕੋਫਤੇ ਜਿਹੜੇ ਬਣ ਕੇ ਤਿਆਰ ਹੋਣਗੇ ਇਹਦੇ। ਤੇ ਲਓ ਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ। ਤੇ ਬਾਕੀ ਆਪਾਂ ਲੂਣ ਮਿਰਚ ਪਾਤਾ ਸੀ ਸਵਾਦ ਦੇ ਹਿਸਾਬ ਨਾਲ, ਮਸਾਲਾ ਥੋੜ੍ਹਾ ਜਿਹਾ ਪਾਤਾ ਸੀ ਗਰਮ ਪੀਸਿਆ ਹੋਇਆ, ਤੇ ਬਾਕੀ ਜਿਹੜੇ ਖੜੇ ਮਸਾਲੇ ਪਾਏ ਆ ਉਹ ਤੁਹਾਨੂੰ ਦੱਸ ਹੀ ਦਿੱਤਾ ਆਪਾਂ। ਤੇ ਬਾਕੀ ਮਸਾਲੇ ਕੋਈ ਵੀ ਹੁੰਦੇ ਆ ਜਿਹੜੇ ਆਪਾਂ ਆਪਦੇ ਹਿਸਾਬ ਨਾਲ ਵੀ ਪਾ ਸਕਦੇ ਹੁੰਦੇ ਆ ਨਾ। ਕਈ ਵਾਰ ਕਿਸੇ ਨੂੰ ਕੋਈ ਮਸਾਲਾ ਨਹੀਂ ਪਸੰਦ ਹੁੰਦਾ, ਉਹ ਛੱਡ ਸਕਦੇ ਹੁੰਦੇ ਆ, ਤੇ ਜਿਹੜਾ ਕੋਈ ਪਸੰਦ ਹੁੰਦਾ ਮਸਾਲਾ ਆਪਾਂ ਪਾ ਸਕਦੇ ਹੁੰਦੇ ਆ। ਲਓ ਜੀ, ਹੁਣ ਇੱਧਰ ਆਪਾਂ ਗੈਸ ਚਾਲੂ ਕਰ ਲਿਆ ਤੇ ਇਹਦੇ ਵਿੱਚ ਪਾ ਲਿਆ ਤੇਲ ਪੈਨ ਦੇ। ਤੇ ਹੁਣ ਆਪਾਂ ਕੋਫਤੇ ਜਿਹੜੇ ਫਰਾਈ ਕਰਾਂਗੇ। ਤੇ ਤੇਲ ਆਪਣਾ ਗਰਮ ਹੋ ਗਿਆ, ਚੰਗੀ ਤਰ੍ਹਾਂ ਗਰਮ ਕਰ ਲਓ ਇੱਕ ਵਾਰ ਤੇਲ। ਤੇ ਲਓ ਜੀ, ਹੁਣ ਆਪਾਂ ਥੋੜ੍ਹੇ ਥੋੜ੍ਹੇ ਲੈ ਕੇ ਨਾ ਹੱਥਾਂ ਦੇ ਵਿੱਚ, ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਾ ਲਿਓ, ਤੇਲ ਲਾ ਲਿਓ, ਚਾਹੇ ਪਾਣੀ ਲਾ ਲਿਓ, ਜਿਹੜਾ ਕਿ ਹੱਥਾਂ ਦੇ ਨਾਲ ਲੱਗੇ ਨਾ ਵੇਸਣ। ਤੇ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਪਕੌੜਿਆਂ ਵਾਂਗੂ ਕੱਢ ਲੈਣਾ ਇਹਨਾਂ ਨੂੰ। ਬਿਲਕੁਲ ਜਿੱਦਾਂ ਆਪਾਂ ਪਕੌੜੇ ਨਹੀਂ ਪਕਾਉਂਦੇ, ਉਸ ਤਰ੍ਹਾਂ ਪਕਾ ਲੈਣੇ ਆ। ਕੋਫਤੇ ਜਿਹੜੇ ਬਣ ਕੇ ਤਿਆਰ ਹੋ ਜਾਣੇ ਆ। ਤੇ ਜੇ ਤੁਸੀਂ ਇਹਨਾਂ ਨੂੰ ਜਮਾਂ ਡਰਾਈ ਕਰਕੇ ਫੇਰ ਵਿੱਚ ਵੇਸਣ ਪਾਉਂਗੇ ਨਿਚੋੜ ਕੇ, ਤਾਂ ਫਿਰ ਤੁਸੀਂ ਗੋਲ ਕੋਫਤੇ ਬਣਾ ਸਕਦੇ ਹੋ, ਜਿੱਦਾਂ ਬੋਲ ਹੁੰਦੀ ਆ ਗੋਲ ਗੋਲ, ਜਿੱਦਾਂ ਦੇ ਆਪਾਂ ਬਾਜ਼ਾਰ ਚੋਂ ਲਿਆਉਂਦੇ ਹਾਂ ਕੋਫਤੇ, ਬਿਲਕੁਲ ਉੱਦਾਂ ਦੇ। ਤੇ ਇਹ ਹੁਣ ਚਲੋ ਮੈਂ ਪਾਣੀ ਨਹੀਂ ਨਿਚੋੜਿਆ, ਤਾਂ ਕਰਕੇ ਥੋੜ੍ਹਾ ਇਹ ਵੇਸਣ ਆ ਜਿਹੜਾ ਢਿੱਲਾ ਰਹਿ ਗਿਆ ਆਪਣਾ। ਤੇ ਕੋਫਤੇ ਜਿਹੜੇ ਐਂ ਵੀ ਬਣ ਕੇ ਬਸ ਥੋੜ੍ਹੇ ਆਕਾਰ ਨਹੀਂ ਆਇਆ ਵਧੀਆ ਇਹਨਾਂ ਦਾ, ਤੇ ਟੇਸਟ ਉਹੀ ਹੋਣਾ ਇਹਨਾਂ ਦਾ ਸਬਜ਼ੀ ਦਾ ਜਿਹੜੀ ਆਪਾਂ ਜਦੋਂ ਬਣਾਵਾਂਗੇ। ਤੇ ਬਸ ਇੰਨਾ ਹੀ ਫਰਕ ਹੈ ਵੀ ਉਹ ਗੋਲ ਹੋ ਜਾਂਦੇ ਆ ਤੇ ਇਹ ਚਲੋ ਇੱਦਾਂ ਪਕੌੜਿਆਂ ਵਾਂਗੂ ਬਣ ਗਏ। ਤੇ ਇਹ ਨਹੀਂ ਹੈਗਾ ਵੀ ਹੁਣ ਟੇਸਟ 'ਚ ਫਰਕ ਪਏ, ਟੇਸਟ ਉੱਦਾਂ ਹੀ ਆਊਗਾ ਸਬਜ਼ੀ ਦਾ, ਉਨੀ ਵਧੀਆ ਬਣੂਗੀ। ਤੇ ਬਾਕੀ ਆਪਾਂ ਸਬਜ਼ੀ ਬਣਾਉਣ ਦੇ ਹੁੰਦਾ ਹੈ ਨਾ, ਜੇ ਮਿਰਚ ਮਸਾਲੇ ਪੂਰੇ ਪਾ ਕੇ ਬਣਾਵਾਂਗੇ, ਲਸਣ ਵਗੈਰਾ, ਸਬਜ਼ੀ ਵਧੀਆ ਬਣਦੀ ਹੈ ਕੋਈ ਵੀ ਹੋਵੇ। ਤੇ ਜ਼ਿਆਦਾ ਕੋਈ ਟਮਾਟਰ ਪਿਆਜ਼ ਦਾ ਵੀ ਨਹੀਂ ਹੁੰਦਾ ਵੀ ਆਪਾਂ ਕਹਿ ਦਈਏ ਜ਼ਿਆਦਾ ਕੋਈ ਟਮਾਟਰ ਪਿਆਜ਼ ਪਾਉਣੇ ਪੈਂਦੇ ਆ ਸਬਜ਼ੀ ਫਿਰ ਟੇਸਟੀ ਬਣਦੀ ਹੈ। ਤੇ ਬਸ ਥੋੜ੍ਹਾ ਲਸਣ ਜ਼ਰੂਰੀ ਹੁੰਦਾ ਸਬਜ਼ੀ ਦੇ ਵਿੱਚ, ਤੇ ਇੱਕ ਤੜਕਾ ਭੁੰਨਣਾ ਜ਼ਰੂਰੀ ਹੁੰਦਾ ਨਾ ਸਬਜ਼ੀ ਦਾ, ਜਿਹੜਾ ਆਪਾਂ ਚੰਗੀ ਤਰ੍ਹਾਂ ਭੁੰਨ ਲਓ ਤੜਕਾ, ਫਿਰ ਜੇ ਕੱਚਾ ਰਹਿ ਜੇ ਫਿਰ ਸਬਜ਼ੀ ਜਿਹੜੀ ਟੇਸਟੀ ਨਹੀਂ ਬਣਦੀ।
ਤੇ ਲੋ ਜੀ, ਹੁਣ ਆਪਾਂ ਕੱਢੀ ਜਾਂਦੇ ਹਾਂ ਕੋਫਤੇ, ਤੇ ਇਹ ਆਪਾਂ ਦੇਖਦੇ ਹਾਂ ਆਰਡਰ ਦੇ ਹਿਸਾਬ ਨਾਲ ਕਿੰਨੇ ਕੁ ਬਣਦੇ ਆ, ਤੇ ਜੇ ਜ਼ਿਆਦਾ ਹੋਏ ਤਾਂ ਆਪਾਂ ਥੋੜ੍ਹੇ ਜਿਹੇ ਬਚਾ ਲਾਂਗੇ, ਫਿਰ ਇੱਕ ਵਾਰੀ ਹੋਰ ਬਣ ਜਾਣਗੇ। ਤੇ ਜੇ ਆਪਾਂ ਨੂੰ ਆਰਡਰ ਵੱਧ ਗਏ ਤਾਂ ਫਿਰ ਆਪਾਂ ਸਾਰੀ ਸਬਜ਼ੀ ਬਣ ਜਾਣੀ ਇਹਨਾਂ ਦੀ। ਤੇ ਹੁਣ ਮੈਂ ਬਣਾ ਕੇ ਰੱਖ ਰਹੀ ਹਾਂ ਸ਼ਾਮ ਦੇ ਟਾਈਮ, ਤੇ ਸਬਜ਼ੀ ਜਿਹੜੀ ਆਪਾਂ ਸੁਬਾਹ ਬਣਾਉਣੀ ਹੈ, ਕਿਉਂਕਿ ਹੁਣ ਮੈਂ ਸਾਰਾ ਤਿਆਰੀ ਕਰਕੇ ਰੱਖ ਲੂੰਗੀ, ਆਪਦਾ ਪਿਆਜ਼ ਵਗੈਰਾ ਸਾਰਾ ਲਸਣ ਛਿੱਲ ਕੇ ਗ੍ਰਾਈਂਡ ਕਰਕੇ ਰੱਖ ਲੂੰਗੀ। ਸੁਬਾਹ ਮੈਂ ਤੜਕਾ ਲਾ ਦੂੰਗੀ ਤੁਰਦੀ ਫਿਰਦੀ, ਤੇ ਫਿਰ ਸਬਜ਼ੀ ਆ ਜਿਹੜੀ ਬਣ ਜਾਂਦੀ ਹੈ ਟਾਈਮ ਨਾਲ। ਤੇ ਕਿਉਂਕਿ ਆਰਡਰ ਪਤਾ ਨਹੀਂ ਹੁੰਦਾ, ਫਿਰ ਕਈ ਵਾਰ ਕਿਸੇ ਦਾ ਸੁਨੇਹਾ ਆ ਜਾਂਦਾ, ਤੇ ਸਬਜ਼ੀ ਹੁਣ ਐਂ ਹੁੰਦਾ ਵੀ ਗਰਮੀ ਹੈ ਤੇ ਬਾਹਲੀ ਸਦਿਆਂ ਬਣਾ ਲਈਏ ਤਾਂ ਫਿਰ ਜਲਦੀ ਬੇਹੀ ਹੋ ਜਾਂਦੀ ਹੈ, ਤੇ ਥੋੜ੍ਹੀ ਲੇਟ ਹੀ ਬਣਾਈ ਦੀ ਹੈ। ਤੇ ਪਰ ਫਿਰ ਵੀ ਜਲਦੀ ਬਣਾਉਣੀ ਪੈਂਦੀ ਹੈ ਨਾ, ਆਰਡਰ ਦਾ ਨਹੀਂ ਪਤਾ ਕਿਹੜੇ ਵੇਲੇ ਆ ਜਾਂਦਾ ਕਿਸੇ ਦਾ। ਤੇ ਸਬਜ਼ੀ ਹੋਊ ਫਿਰ ਆਪਾਂ ਰੋਟੀ ਬਣਾ ਕੇ ਦੇਵਾਂਗੇ ਨਾ ਅਗਲੇ ਨੂੰ। ਲਓ ਜੀ, ਕੋਫਤੇ ਬਣ ਕੇ ਤਿਆਰ ਆ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ। ਤੁਸੀਂ ਵੀ ਬਣਾਓ ਆਲੂ ਦੇ ਕੋਫਤੇ ਤੇ ਖਾਓ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਤਦ।